ਮਾਮਾ ਭੈਣਾਂ ਦੇ ਬੇਇੱਜ਼ਤੀਆਂ ਕਰਨ ਨਾਲ ਜ਼ਰੂਰੀ ਇੱਕ ਦੇਖ ਤਾਂ ਜੀ ਕਿਵੇਂ ਪ੍ਰਿੰਸੀਪਲ ਨੂੰ ਬੋਲਦਾ ਸੀ ਟਾਂਟ ਨਹੀਂ ਲੁੱਟੋ ਨੂੰ ਇਸ ਕਰਕੇ ਆਇਆ ਹੋਗਾ ਕਿ ਇੱਥੇ ਮਿਸਟਰ ਬੈਠਾ ਇਸ ਕਰਕੇ ਸਿੱਧਾ ਗਿਆ ਪ੍ਰਿੰਸੀਪਲ ਨੂੰ ਕਿਵੇਂ ਬੋਲਦਾ ਸੀ ਆ ਗਈ ਹੁਣ ਤੂੰ ਉਹ ਕਹਿੰਸੀ ਮੈਂ ਜੀ ਟ੍ਰੈਫਿਕ ਜੇ ਲੇਟ ਹੋ ਗਈ ਹੁਣ ਨਹੀਂ ਜਾ ਪਹੁੰਚ ਜਾ ਫਲਾਣਾ ਤਿੰਨ ਇੱਕ ਪਾਸੇ ਤਾਂ ਪਿਆਰ ਨਾਲ ਵੋਟਾਂ ਮੰਗਣ ਵਾਲੇ ਆ ਦੂਜੇ ਪਾਸੇ ਹੰਕਾਰ ਨਾਲ ਵੋਟਾਂ ਮੰਗਣ ਵਾਲੇ ਆ ਰਾਜੇ ਬੜਿੰਕ ਨੂੰ ਹਰਾਉਣ ਵਾਸਤੇ ਕੰਮ ਕੀਤਾ ਸੀ ਉਹਨੂੰ ਚੰਨੀ ਨੇ ਜੁਆਇਨ ਕਰਾ ਲਿਆ ਰਾਜੇ ਨੇ ਮੁੱਲਾਂਪੁਰ ਦਾ ਆਖਾ ਜਿਹਨੇ ਚੰਨੀ ਨੂੰ ਜਲੰਧਰ ਤੋਂ ਰੌਣ ਬਾਰੇ ਕੰਮ ਕੀਤਾ ਸੀ ਉਹਨੇ ਉਹਨੂੰ ਦਾ ਕਕਰਾ ਲਿਆ ਤੇ ਨਾ ਆ ਜਾ ਫਿਰ ਆ ਹੁਣੇ ਆਸ਼ੂ ਤੇ ਬਿੱਟੂ ਆਏ ਹੁੰਦੇ ਸੀ ਹੁਣ ਵਿਰੋਧੀ ਪਾਰਟੀਆਂ ਦਾ ਅਫਸਰ ਨੇ ਆਪਾਂ ਇਸ ਤਾਂ ਮੈਂ ਲੜਾ ਤੂੰ ਹਰਤੀ ਹਰ ਵੀ ਕਰਨ ਲੱਗੇ ਵੀ ਦੋ ਵਾਰੀ ਕਾਂਗਰਸ ਚ ਦੋ ਵਾਰੀ ਕਾਲੀ ਦਲ ਚ ਅੱਧੀ ਕਾਂਗਰਸ ਐ ਥੱਲੇ ਪਾਸੇ ਐ ਅੱਧੀ ਭਾਜਪਾ ਐ ਥੱਲੇ ਪਾਸੇ ਐ ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ ਦੂਜਿਆਂ ਦੇ ਮੋਟਰਸਾਈਕਲ ਵਾਂਗੂ ਜਿੱਦਣੂ ਡੇਟਾ ਕਰਦਾ ਉਧਰ ਹੀ ਖੜ ਜਾਂਦੇ ਨੇ ਯਾਰ ਬਸ ਪ੍ਰਧਾਨ ਨੂੰ ਉਹ ਨਹੀਂ ਬੁਲਾਉਂਦੇ ਉਹਦੀ ਫੋਟੋ ਫੋਟਨ ਲਾਈ ਮੱਲਾ ਦਾ ਕੋਈ ਉਹ ਲੜਪਿਆ ਪਚ ਕਹਿੰਦੇ ਫੋਟੋ ਕਿਉਂ ਲਾਈ ਉਹ ਬਿਕਰਮਜੀਤ ਮਜੀਠੀਆ ਜਿਵੇਂ ਉਹੀ ਵੀ ਕਿਤੇ ਕਿਸੇ ਦਾ ਹਸਪਤਾਲ ਚ ਪਤਾ ਲੈਣ ਚੱਲਿਆ ਜਾਵਾਂ ਨਾ ਉਹ ਟਵੀਟ ਕਰ ਦਿੰਦਾ ਲੈ ਭਗਵੰਤ ਮਾਨ ਹਸਪਤਾਲ ਗਿਆ ਹੁਣ ਆ ਡਾਕ ਦਵਾਈ ਲਊਗਾ ਤੇ ਆ ਡਾਕਟਰ ਇਹਨੂੰ ਆ ਦਵਾਈ ਦੇਊਗਾ ਇੰਨੇ ਵਜੇ ਆ ਦਵਾਈ ਲੈਣੀ ਹੈ ਤੇ ਆਪਣੇ ਵਾਲੇ ਪਰੋਣੇ ਦੀ ਦੱਸ ਦੋ ਕਦੇ ਸੱਜੀ ਬਾਹਂ ਟੁੱਟ ਜਾਂਦੀ ਹੈ ਕਦੇ ਖੱਬੀ ਟੁੱਟ ਜਾਂਦੀ ਹੈ ਉਹ ਕਿ ਕੋ ਕਿੱਥੇ ਡਿੱਗਦਾ ਕਦੋਂ ਡਿੱਗਦਾ ਕੀ ਖਾਂਦਾ ਕੀ ਪੀਂਦਾ ਦੱਸ ਦੋ ਬਣ ਬਣ ਦੀ ਲੱਕੜੀ ਉੱਥੇ ਇਕੱਠੀ ਹੈ ਕਾਂਗਰਸ ਚ ਉਹੀ ਭਾਜਪਾ ਚਲੇ ਜਾਂਦੇ ਨੇ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ परसों जो तू ठंडड़ आ गया पत्नी चब्बेआल ਤੋਂ ਸੁਖਵੀਰ ਬਾਦਲ ਕਹੀ ਜਾਂਦੇ ਸੀ ਕਹਿੰਦਾ ਇਹ 4 ਕੁ ਮਹੀਨੇ ਵਾਸਤੇ ਡਿਪੂਟੇਸ਼ਨ ਤੇ ਗਿਆ ਸੀ ਪਟਵਾਰੀ ਲੱਗਿਆ ਯਾਰ ਉਹ ਡਿਪੂਟੇਸ਼ਨ ਤੇ ਗਿਆ ਸੀ ਤੁਹਾਡੇ ਕੋਲ ਆਇਆ ਕਿ ਇੱਕ ਪਾਸੇ ਪਿਆਰ ਹੈ ਦੂਜੇ ਪਾਸੇ ਹੰਕਾਰ ਹੈ ਚੁਣ ਲਿਓ ਕੌਣ ਚੁਣਨਾ ਹੈ ਇੱਕ ਪਾਸੇ ਤਾਂ ਪਿਆਰ ਨਾਲ ਵੋਟਾਂ ਮੰਗਣ ਵਾਲੇ ਆ ਦੂਜੇ ਪਾਸੇ ਹੰਕਾਰ ਨਾਲ ਵੋਟਾਂ ਮੰਗਣ ਵਾਲੇ ਆ ਬੋਰਡਾਂ ਤੇ ਕੀ ਲਿਖਿਆ ਹੋਇਆ ਆ ਆਸ਼ੂ ਇਜ਼ ਮਸਟ ਮਤਲਬ ਆਸ਼ੂ ਜ਼ਰੂਰੀ ਹੈ ਕੀ ਗੱਲ ਐਡਾ ਕਿਹੜਾ ਨੈਲਸਨ ਮਡੇਲਾ ਹੈ ਬਈ ਕਿਉਂ ਜ਼ਰੂਰੀ ਹੈ ਬਈ ਇੱਥੇ ਗੁੰਡੇ ਜ਼ਰੂਰੀ ਇੱਥੇ ਬਦਤਮੀਜ਼ੀਆਂ ਕਰਨ ਵਾਲੇ ਜ਼ਰੂਰੀ ਹੈ ਮਾਵਾ ਭੈਣਾਂ ਦੇ ਬੇਇੱਜ਼ਤੀਆਂ ਕਰਨ ਵਾਲੇ ਜ਼ਰੂਰੀ ਹੈ ਦੇਖਦਾ ਜੀ ਕਿਵੇਂ ਪ੍ਰਿੰਸੀਪਲ ਨੂੰ ਬੋਲਦਾ ਸੀ ਪ੍ਰਿੰਸੀਪਲ ਨੂੰ ਕਿਵੇਂ ਬੋਲਦਾ ਸੀ ਆ ਗਈ ਹੁਣ ਤੂੰ ਉਕੇ ਜੀ ਮੈਂ ਜੀ ਟ੍ਰੈਫਿਕ ਜੀ ਲੇਟ ਹੋ ਗਈ ਹੁਣ ਨਹੀਂ ਜਾ ਪਹੁੰਚ ਜਾ ਫਲਾਣਾ ਤੇ ਮਕਾ ਉਹ ਬਿੱਟੂ ਵੀ ਨਾਲ ਹੀ ਬੈਠਾ ਸੀ ਉਹ ਹੁਣ ਦੂਜੇ ਪਾਸੇ ਆ ਹੁਣ ਇਹ ਨਹੀਂ ਪਤਾ ਕੌਣ ਕਿਹੜੇ ਪਾਸੇ ਆ ਮਨ ਤਈ ਇਹ ਨਹੀਂ ਪਤਾ ਲੱਗਦਾ ਇਹਨਾਂ ਦਾ ਅੱਧੀ ਕਾਂਗਰਸ ਐ ਧੱਲੇ ਪਾਸੇ ਐ ਅੱਧੀ ਬੀਜੇਪੀ ਧੱਲੇ ਪਾਸੇ ਐ ਸਮਝ ਹੀ ਨਹੀਂ ਆਉਂਦੀ ਉਹ ਤਾਂ ਉਹ ਗੱਲ ਹੋ ਗਈ ਵੋਟਾਂ ਦਾ ਮਾਹੌਲ ਸੀ ਜਿਵੇਂ ਹੁਣ ਚੱਲਦਾ ਹੈ ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ ਉਹਨਾਂ ਨੇ ਫੋਨ ਕੀਤਾ ਜੀ ਫਾਇਰ ਬ੍ਰਿਗੇਡ ਚ ਕਹਿੰਦੇ ਜੀ ਅੱਗ ਲੱਗ ਗਈ ਸਾਡੇ ਪਾਰਟੀ ਦੇ ਦਫ਼ਤਰ ਨੂੰ ਸਾਰੇ ਝੰਡੇ ਸਾਰੇ ਪੋਸਟਰ ਇੱਥੇ ਪਏ ਨੇ ਵਿਰੋਧੀਆਂ ਦੀ ਚਾਲ ਹੈ ਜੀ ਇਹ ਛੇਤੀ ਛੇਤੀ ਗੱਡੀਆਂ ਭੇਜੋ ਫਾਇਰ ਬ੍ਰਿਗੇਡ ਦੀਆਂ ਅਸੀਂ ਤਾਂ ਇਲੈਕਸ਼ਨ ਹਾਰ ਜਾਾਂਗੇ ਜੀ ਫਾਇਰ ਬ੍ਰਿਗੇਡਾਂ ਨੇ ਗੱਡੀਆਂ-ਗੁੱਡੀਆਂ ਸਟਾਰਟ ਕੀਤੀਆਂ ਫਿਰ ਉਸੇ ਬੰਦੇ ਤਿੰਨ-ਚਾਰ ਮਿੰਟਾਂ ਬਾਅਦ ਫੋਨ ਆ ਗਿਆ ਕਹਿੰਦੇ ਜੀ ਗੱਡੀਆਂ ਭੇਜਿੰਦੇ ਦੀ ਕੋਈ ਲੋੜ ਨਹੀਂ ਕੋਈ ਪ੍ਰੋਬਲਮ ਨਹੀਂ ਜਮਾਂ ਠੀਕ ਉਹ ਕਹਿੰਦੇ ਅੱਗ ਤੇ ਕਾਬੂ ਪਾ ਲਿਆ ਕਹਿੰਦੇ ਨਹੀਂ ਅੱਗ ਤਾਂ ਮੱਚੀ ਜਾਂਦੀ ਹੈ ਮਹੀਂ ਪਾਰਟੀ ਬਦਲ ਲਈ ਹੁਣ ਵਿਰੋਧੀ ਪਾਰਟੀਆਂ ਦਾ ਦਫ਼ਤਰ ਹੈ ਮੱਚਣ 둬 ਆਏ ਨੇ ਉਹ ਆ ਹੁਣੇ ਆਸ਼ੂ ਤੇ ਬਿੱਟੂ ਆਏ ਹੁੰਦੇ ਸੀ ਹੁਣ ਵਿਰੋਧੀ ਪਾਰਟੀਆਂ ਦਾ ਦਫ਼ਤਰ ਨੇ ਕੀ ਯਕੀਨ ਕਰੋਗੇ ਨੰਤੇ ਜੀ ਜਾਖੜ ਪਹਿਲਾਂ ਇੱਧਰ ਹੁੰਦਾ ਸੀ ਹੁਣ ਉਧਰਲੇ ਪਾਸੇ ਆਈ ਕੈਪਟਨ ਪਹਿਲਾਂ ਇੱਧਰ ਹੁੰਦਾ ਸੀ ਹੁਣ ਉਧਰਲੇ ਪਾਸੇ ਆ ਜੀ ਮਨਪ੍ਰੀ ਬਾਦਲ ਪਹਿਲਾਂ ਇੱਧਰ ਹੁੰਦਾ ਸੀ ਹੁਣ ਉਧਰ ਆਪਾਂ ਇਸ ਤਾਂ ਮੈਨੂੰ ਲੱਗਦਾ ਦੁਹਰਤੀ ਹਰ ਵੀ ਕਰਨ ਲੱਗ ਗਏ ਵੀ ਦੋ ਵਾਰੀ ਕਾਂਗਰਸ ਚ ਦੋ ਵਾਰੀ ਕਾਲੀਦਲ ਚ ਇੱਕ ਵਾਰੀ ਆਮਾਣੀ ਪਾਰਟੀ ਚ ਇੱਕ ਵਾਰੀ ਇੱਧਰ ਇੱਕ ਵਾਰੀ ਆਪ ਦੀ ਪਾਰਟੀ ਬਣਾ ਲਈ ਇੱਕ ਵਾਰੀ ਇਹ ਤਾਂ ਮਤਲਬ 7 8 11 12 ਤੇ ਚਲੇ ਗਿਆ ਕੰਮ ਕੋਈ ਯਾਰ ਕਿਤੇ ਤਾਂ ਖੜਜੋ ਯਾਰ ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ ਦੂਜਿਆਂ ਦੇ ਮੋਟਰਸਾਈਕਲ ਵਾਂਗੂ ਜਿੱਧਰ ਨੂੰ ਡੇਟਾ ਕਰਦਾ ਉਧਰ ਹੀ ਖੜ ਜੰਨੇ ਹੋ ਯਾਰ ਬਸ ਕਿਤੇ ਤਾਂ ਖੜਜੋ ਨਾ ਹੁਣ ਲੜੀ ਜਾਂਦੇ ਆ ਆਪਸ ਚ ਪ੍ਰਧਾਨ ਨੂੰ ਉਹ ਨਹੀਂ ਬੁਲਾਉਂਦੇ ਉਹਦੀ ਫੋਟੋ ਫੋਟਨ ਲਾਈ ਮੱਲਾ ਦਾ ਕੋਈ ਉਹ ਲੜ ਪਿਆ ਆਪੱਚ ਕਹਿੰਦੇ ਫੋਟੋ ਕਿਉਂ ਨਹੀਂ ਲਾਈ ਅੱਛਾ ਜੀ ਨੇ ਜੀ ਨੇ ਰਾਜੇ ਬੜਿੰਗ ਨੂੰ ਹਰਾਉਣ ਵਾਸਤੇ ਕੰਮ ਕੀਤਾ ਸੀ ਉਹਨੂੰ ਚੰਨੀ ਨੇ ਜੁਆਇਨ ਕਰਾ ਲਿਆ ਉਥੇ ਰਾਜਾ ਨਹੀਂ ਬੁਲਾਇਆ ਰਾਜੇ ਨੇ ਮੁੱਲਾਂਪੁਰ ਦਾ ਆਖਾ ਜਿਹਨੇ ਚੰਨੀ ਨੂੰ ਜਲੰਧਰ ਤੋਂ ਰੌਣ ਵਾਸਤੇ ਕੰਮ ਕੀਤਾ ਸੀ ਉਹਨੇ ਉਹਨੂੰ ਦਾ ਕਕਰਾ ਲਿਆ ਕਹਿੰਦਾ ਆ ਜਾ ਫਿਰ ਇਤਾ ਕੰਮਾਂ ਤੇ ਲੱਗੇ ਹੋਏ ਨੇ ਜੀ ਕੋਈ ਪੰਜਾਬ ਹੈ ਇਹਦੇ ਵਿੱਚ ਇੱذ ਕਿਤੇ ਪੰਜਾਬ ਹੈ ਇਹਨਾਂ ਦੀਆਂ ਜਿਹੜੇ ਐਕਟੀਵਿਟੀਆਂ ਨੇ ਇੱذ ਪੰਜਾਬ ਹੈਗਾ ਕਿਤੇ ਕੋਈ ਬੇਰਜ਼ਗਾਰੀ ਦੀ ਗੱਲ ਕੋਈ ਪਾਣੀ ਥੱਲੇ ਧਰਤੀ ਦੇ ਚਲੇ ਗਏ ਉਹਦੀ ਕੋਈ ਗੱਲ ਕੋਈ ਇੰਡਸਟਰੀ ਦੀ ਗੱਲ ਕੋਈ ਕਾਮਯਾਬੀ ਦੀ ਗੱਲ ਕੋਈ ਨੌਕਰੀਆਂ ਦੀ ਗੱਲ ਕੋਈ ਖੇਤੀ ਦੀ ਗੱਲ ਕੋਈ ਮਜ਼ਦੂਰਾਂ ਦੀ ਗੱਲ ਕੋਈ ਵਪਾਰੀਆਂ ਦੀ ਗੱਲ ਹੈ ਨਾ ਐਸੇ ਪਿੱਛੇ ਲੜ ਪੈਂਦੇ ਮੈਂ ਉਹ ਕੁਰਸੀ ਤੇ ਬੈਣਾ ਤੂੰ ਉੱਤੇ ਕਿਉਂ ਬਹਿ ਗਿਆ ਚੱਕ ਇੱਕ ਦੂਜੇ ਤੇ ਕੁਰਸੀਆਂ ਹੀ ਚਲਦੀਆਂ ਨੇ ਫਿਰ ਲੜ ਪੈਂਦੇ ਜੀ ਆਪਸ ਮੈਂ ਇਹਦੇ 'ਚ ਤਾਂ ਨਹੀਂ ਮੈਂ ਲੜਾਉਂਦਾ ਮੂੰ ਤਾਂ ਹਰੇ ਗੱਲ 'ਚ ਮੇਰਾ ਨਾਂ ਲਾ ਦਿੰਦੇ ਨੇ ਤੁੰਦ ਜਿਆਦੇ ਪੈ ਜੇ ਕਹਿੰਦੇ ਭਗਵੰਤ ਮਾਨ ਅਸਤੀਫਾ ਦੇ ਦੇ ਤੁੰਦ ਜਿਆਦੇ ਪੈ ਗਈ ਇਦਕੀ ਗਰਮੀ ਪੈ ਗਈ ਕਹਿੰਦੇ ਭਗਵੰਤ ਮਾਨ ਗਰਮੀ ਘਟਾ ਸਕਦਾ ਸੀ ਅਸਤੀਫਾ ਦੇਣਾ ਚਾਹੀਦਾ ਹੈ ਕੈਨੇਡਾ ਚ ਬਰਫ਼ ਪੈ ਜੇ ਕਹਿੰਦੇ ਭਗਵੰਤ ਮਾਨ ਅਸਤੀਫਾ ਦੇ ਵੇਲੇ ਮੇਂ ਹਰ ਗੱਲ ਮੇਰੇ ਨਾਲ ਲਾ ਦਿੰਦੇ ਨੇ ਜੀ ਉਹ ਬਿਕਰਮਜੀਤ ਮਜੀਠੀਆ ਜਿਵੇਂ ਉਹੀ ਵੀ ਕਿਤੇ ਕਿਸੇ ਦਾ ਹਸਪਤਾਲ ਚ ਪਤਾ ਲੈਣ ਚਲਾ ਜਾਵਾਂ ਨਾ ਉਹ ਟਵੀਟ ਕਰ ਦਿੰਦਾ ਲੈ ਭਗਵੰਤ ਮਾਨ ਹਸਪਤਾਲ ਗਿਆ ਹੁਣ ਆ ਦਵਾਈ ਲਊਗਾ ਤੇ ਆ ਡਾਕਟਰ ਇਹਨੂੰ ਆ ਦਵਾਈ ਦੇਊਗਾ ਇੰਨੇ ਵਜੇ ਆ ਦਵਾਈ ਲੈਣੀ ਹੈ ਤੇ ਆਪਣੇ ਵਾਲੇ ਪਰੋਹਣੇ ਦੀ ਦੱਸ ਦੋ ਕਦੇ ਸੱਜੀ ਵਾਂ ਟੁੱਟ ਜਾਂਦੀ ਹੈ ਕਦੇ ਖੱਬੀ ਟੁੱਟ ਜਾਂਦੀ ਹੈ ਉਹ ਕਿ ਉਹ ਕਿੱਥੇ ਡਿੱਗਦਾ ਕਦੋਂ ਡਿੱਗਦਾ ਕੀ ਖਾਂਦਾ ਕੀ ਪੀਂਦਾ ਦੱਸ ਦਿਓ ਆਪਦਾ ਮੈਡੀਕਲ ਬੁਲੇਟਿਨ ਵੀ ਜਾਰੀ ਕਰ ਦਿਓ ਜੀ ਕਦੇ ਕੱਲ ਗਰੀਬ ਦਾ ਜਵਾਕ ਹੀ ਰੱਖਿਆ ਭਗਵੰਤ ਮਾਨੂ ਗਾਲਾਂ ਕੱਢਣ ਨੂੰ ਬਸ ਸਹੀ ਹੈ ਨਾ ਮਨ ਮੁੱਦੇ ਦੇਖੋ ਇਹਨਾਂ ਦੇ ਮੁੱਦੇ ਦੇਖੋ ਭਗਵੰਤ ਮਾਨ ਅੱਜ ਸਵੇਰੇ ਬੈੱਡ ਤੋਂ ਉੱਠਿਆ ਉਹਨੇ ਖੱਬੇ ਪੈਰ 'ਚ ਪਹਿਲਾਂ ਚੱਪਲ ਪਾਈ ਆ ਇਹਦਾ ਮਤਲ ਖੱਬੇ ਪੱਖੀ ਹੋ ਗਿਆ ਹੋ ਲੈ ਪਹਿਲਾਂ ਸੱਜੇ 'ਚ ਪਾਉਂਦਾ ਹੁੰਦਾ ਆਹ ਹਾਲ ਮੁੱਤੇ ਨੇ ਇਹਨਾਂ ਦੇ ਇੱਕ ਪੰਜਾਬ ਦੇ ਮੁੱਤੇ ਆਈ ਕਿੰਨੇ ਠੱਠੇ ਕਰ ਰੱਖਿਆ ਉੱਥੇ ਬਣ ਬਣ ਦੀ ਲੱਕੜੀ ਉੱਥੇ ਇਕੱਠੀ ਐ ਕਾਂਗਰਸ 'ਚ ਉਹੀ ਭਾਜਪਾ ਚਲੇ ਜਾਂਦੇ ਨੇ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਈ ਤਾਂ ਇਹੋ ਜਿਹੇ ਨੇ ਉਹਨਾਂ ਨੂੰ ਆਪ ਨੂੰ ਨਹੀਂ ਪਤਾ किसी भोग भोगते जाना हो ड्राइवर होने अब आप कि पार्टी वालों बोलना है बै इन बदलिया जेड़े कपड़े वगू पार्टियां बदलते हैं फिर तो वोटा लेके बदल नहीं थोनू छे घटो घट आप कहना यार बंद की ज़ुबान है यार बंदा कितने खड़ा इस गलों मैं ਭਾਵੇਂ ਪੋਲੀਟੀਕਲੀ ਨੂੰ ਜੋ ਮਰਜ਼ੀ ਲੈ ਲੰਨ ਮੀਡੀਆ ਵਾਲੇ ਵੀ ਇਸ ਗੱਲੋਂ ਮੈਂ ਕਾਮਰੇਡਾਂ ਦੀ ਗਦਰ ਕਰਦਾ ਭਾਵੇਂ 500 ਬੋਟ ਪੈਂਦੀ ਹੈ ਭਾਵੇਂ 400 ਪੈਂਦੀ ਹੈ ਖੜੇ ਤਾਂ ਹੈਗੇ ਆਪਦੇ ਦਾਤੀ ਥੋੜੇ ਤੇ ਘਟੂ ਘਟ ਖੜੇ ਤਾਂ ਹੈਗੇ ਉੱਥੇ ਵੀ 500 ਐ 400 ਐ 300 ਜਿੰਨੀ ਮਰਜ਼ੀ ਇੰਨਾ ਵਾਂਗੂ ਤਾਂ ਨਹੀਂ ਹੈਗਾ ਨਾ ਚੱਲ ਇੱਧਰ ਨੂੰ ਚਾਲੋ ਉੱਧਰ ਨੂੰ ਚੱਲ ਇੱਧਰ ਨੂੰ ਚਾਲੋ ਉੱਧਰ ਨੂੰ ਹੁਣ ਮੈਂ ਫੇਰ ਆ ਗਿਆ ਆ ਪਰਸੋ ਚ ਉਥੋਂ ਠੰਡੜ ਆ ਗਿਆ ਪਤਨੀ ਉਹ ਚੱਬੇ ਆਲ ਤੋਂ ਸੁਖਵੀਰ ਬਾਦਲ ਕਹੀ ਜਾਂਦੇ ਸੀ ਕਹਿੰਦਾ ਇਹ 4 ਕੁ ਮਹੀਨੇ ਵਾਸਤੇ ਡਿਪੂਟੇਸ਼ਨ ਤੇ ਗਿਆ ਸੀ ਪਟਵਾਰੀ ਲੱਗਿਆ ਯਾਰ ਉਹ ਡਿਪੂਟੇਸ਼ਨ ਤੇ ਗਿਆ ਸੀ ਲੀਡਰ ਕਿਤੇ ਡਿਪੂਟੇਸ਼ਨਾਂ ਤੇ ਜਾਂਦੇ ਹੁੰਦੇ ਆ ਆ ਗਿਆ ਕਹਿੰਦਾ ਮੈਂ ਦੱਸ ਕੋਈ ਸਟੈਂਡ ਨਹੀਂ ਹੈਗਾ ਜੀ